ਬਾਬਾ ਜੀ, ਅੱਜ ਜਿਹੜੇ ਇੱਥੇ ਬੂਟੇ ਲਾਏ ਔਰ ਤੁਹਾਨੂੰ ਇੱਕ ਸਨਮਾਨ ਮਿਲਿਆ ਦੇ ਪਾਣੀਆਂ ਦੇ ਰਾਖੇ ਦਾ, ਮਹਿਸੂਸ ਕਰ ਰਹੇ ਹੋ?
ਆ ਬਹੁਤ ਖੁਸ਼ੀ ਦੀ ਗੱਲ ਆ ਕਿ ਅੱਜ Kapurthala ਦੀ ਧਰਤੀ ਦੇ ਉੱਤੇ ਇਹ ਚੰਦਨ ਦੇ ਬੂਟੇ ਲਾ ਕੇ ਇੱਕ ਮਹਿਕ ਦਾ ਜਿਹੜਾ ਪ੍ਰਤੀਕ ਆ, ਖੁਸ਼ਬੂ ਦਾ ਪ੍ਰਤੀਕ ਆ, ਬੂਟੇ ਲਾਏ ਆ ਤੇ ਸਾਰੇ ਹਿਊਮਨ ਰਾਈਟ ਪ੍ਰੈਸ ਕਲੱਬ ਵੱਲੋਂ ਸਨਮਾਨਿਤ ਕੀਤਾ ਗਿਆ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਮਨੁੱਖਤਾ ਦੀ ਸੇਵਾ ਕਰਦੇ ਰਹਿਣ। ਗੁਰੂ ਪਾਤਸ਼ਾਹ ਮਿਹਰ ਕਰਨ, ਚੜ੍ਹਦੀਆਂ ਕਲਾ ਬਖਸ਼ਣ ਸਾਰੇ ਕਲੱਬ ਨੂੰ ਤੇ ਸਾਰੇ ਇਸ ਪਾਰਕ ਦੇ ਜਿਹੜੇ ਜਿੰਨੇ ਵੀ ਆਲੇ ਦੁਆਲੇ ਰਹਿਣ ਵਾਲੇ ਪਰਿਵਾਰ ਆ ਤੇ ਸੇਵਾ ਕਰਨ ਵਾਲੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਬਾਬਾ ਜੀ, ਪਿਛਲੇ ਪੱਚੀ ਸਾਲ ਤੋਂ ਤੁਸੀਂ ਕਾਲੀ ਵੇਈਂ ਦੀ ਸੇਵਾ ਕਰ ਰਹੇ ਹੋ, ਸਤਲੁਜ ਦੀ ਵੀ ਸੇਵਾ ਕਰ ਰਹੇ ਹੋ, ਹੁਣ ਇਸ ਵੇਲੇ ਬੁੱਢੇ ਦਰਿਆ ਦੀ ਵੀ ਸੇਵਾ ਕਰ ਰਹੇ ਹੋ। ਸੰਸਥਾ ਵੱਲੋਂ ਸਨਮਾਨ ਕੀਤਾ ਕਿਉਂਕਿ ਤੁਸੀਂ ਬੜੀਆਂ ਔਕੜਾਂ ਨੂੰ ਵੀ ਝੇਲਿਆ। ਕੀ ਮੰਨਦੇ ਹੋ ਕਿੰਨੀਆਂ ਕੁ ਔਕੜਾਂ ਇਸ ਵੇਲੇ ਆ ਰਹੀਆਂ? ਹੁਣ ਤੁਸੀਂ ਬੁੱਢਾ ਦਰਿਆ ਵੀ ਸਾਫ਼ ਕਰ ਰਹੇ ਹੋ ਤੇ ਆਉਣ ਵਾਲਾ ਟਾਈਮ ਵੀ ਜਿਹੜਾ ਬਰਸਾਤਾਂ ਦਾ ਫੇਰ ਆ ਗਿਆ ਔਰ ਸਤਲੁਜ ਦਾ ਫੇਰ ਬੰਨ, ਕਿਤੇ ਨਾ ਕਿਤੇ ਤੁਹਾਡੀ ਸੇਵਾ ਫੇਰ ਲੱਗੇਗੀ, ਕੀ ਮੰਨਦੇ ਹੋ?
ਪਾਤਸ਼ਾਹ ਬਾਣੀ 'ਚ ਫਰਮਾਨ ਕਰਦੇ, ਸੇਵਕ ਕੋ ਸੇਵਾ ਬਣਾਈ ਹੁਕਮ ਬੂਝ ਪਰਮ ਪਦ ਪਾਈ। ਸੇਵਾ ਗੁਰੂ ਨੇ ਲਾਈ ਹੋਈ ਆ, ਸਾਰਾ ਕੁਝ ਇਹਦੇ ਵਿੱਚ ਹੀ ਆਉਂਦਾ। ਜਦੋਂ ਸੇਵਾ ਕਰਦੇ ਆ, ਚੜ੍ਹਾਈਆਂ ਚੜ੍ਹਦੇ ਆ, ਉਹਦੇ ਬਹੁਤ ਕੁਝ ਹੁੰਦਾ, ਸਾਰਾ ਕੁਝ ਬਰਦਾਸ਼ਤ ਕਰਨਾ ਪੈਂਦਾ। ਗੁਰੂ ਪਾਤਸ਼ਾਹ ਬਲ ਬਖਸ਼ਣ ਕਿ ਅਸੀਂ ਆਪਣੇ ਜਿਸ ਮਾਰਗ ਤੇ ਲੱਗੇ ਹੋਏ ਆ ਲੱਗੇ ਰਹੀਏ।